ਤਾਂ ਜੀ ਹਾਂ, ਮੈਂ ਲਵਪ੍ਰੀਤ ਬੰਗੜ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਸਾਡੀ ਇਸ ਖਾਸ ਪੇਸ਼ਕਸ਼ 'ਚ, ਜਿਸ ਦਾ ਨਾਂ ਹੈ ਗੁਆਂਢੀਆਂ ਲਈ ਰਾਵੀ 'ਚ ਪਾਣੀ ਕੋਈ ਨਹੀਂ। ਜੀ ਹਾਂ, ਦਹਾਕਿਆਂ ਦੀ ਜੱਦੋ-ਜਹਿਦ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ 'ਚ ਨੀਂਹ ਪੱਥਰ ਰੱਖੇ ਜਾਣ ਤੋਂ ਬਾਅਦ ਆਖਿਰਕਾਰ ਹੁਣ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਲਗਭਗ ਪੂਰਾ ਹੋ ਗਿਆ ਹੈ। ਇਸ ਪ੍ਰੋਜੈਕਟ ਦੇ ਪੂਰਾ ਹੋਣ ਦੇ ਨਾਲ ਹੀ ਰਾਵੀ ਦਾ ਪਾਣੀ ਜੋ ਪਾਕਿਸਤਾਨ ਨੂੰ ਜਾਂਦਾ ਹੈ, ਉਸ ਨੂੰ ਪੂਰੇ ਤਰੀਕੇ ਦੇ ਨਾਲ ਰੋਕ ਦਿੱਤਾ ਜਾਏਗਾ ਅਤੇ ਭਾਰਤ ਪਾਕਿਸਤਾਨ ਨੂੰ ਇਹ ਕਹੇਗਾ ਕਿ ਗੁਆਂਢੀਓ, ਤੁਹਾਡੇ ਲਈ ਰਾਵੀ 'ਚ ਪਾਣੀ ਕੋਈ ਨਹੀਂ।
ਪਾਈ ਪਾਈ ਤੋਂ ਬਾਅਦ ਹੁਣ ਬੂੰਦ ਬੂੰਦ ਲਈ ਤਰਸੇਗਾ ਪਾਕਿਸਤਾਨ। ਸ਼ਾਹਪੁਰ ਕੰਡੀ ਬੈਰਾਜ ਡੈਮ ਲਗਭਗ ਤਿਆਰ। ਪੰਜਾਬ ਤੇ ਜੰਮੂ ਕਸ਼ਮੀਰ ਨੂੰ ਮਿਲੇਗਾ ਸਭ ਤੋਂ ਵੱਧ ਲਾਭ। ਜਿਹਾਂ ਸਾਡਾ ਨਾਪਾਕ ਗੁਆਂਢੀ ਪਾਕਿਸਤਾਨ ਜੋ ਪੈਸਿਆਂ ਦੇ ਲਈ ਕਦੇ ਕਿਸੇ ਦੇ ਤੇ ਕਦੇ ਕਿਸੇ ਦੇ ਅੱਗੇ ਝੋਲੀ ਅੱਡਦਾ ਹੈ, ਉਹੀ ਪਾਕਿਸਤਾਨ ਹੁਣ ਪਾਈ ਪਾਈ ਲਈ ਮੁਹਤਾਜ ਹੋਣ ਤੋਂ ਬਾਅਦ ਹੁਣ ਪਾਣੀ ਦੀ ਬੂੰਦ ਬੂੰਦ ਲਈ ਤਰਸੇਗਾ, ਕਿਉਂਕਿ ਹੁਣ ਭਾਰਤ ਪਾਕਿਸਤਾਨ ਨੂੰ ਜਾਂਦਾ ਰਾਵੀ ਦਾ ਪਾਣੀ ਰੋਕਣ ਜਾ ਰਿਹਾ। ਜਿਹਾਂ ਪਾਕਿਸਤਾਨ ਜਾਂਦੇ ਰਾਵੀ ਦੇ ਪਾਣੀ ਨੂੰ ਰੋਕਣ ਦੇ ਲਈ ਪੰਜਾਬ ਦੇ ਪਠਾਨਕੋਟ 'ਚ ਬਣਾਇਆ ਗਿਆ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਲਗਭਗ ਤਿਆਰ ਹੋ ਚੁੱਕਾ ਹੈ ਅਤੇ ਡੈਮ ਦੇ ਗੇਟ ਬੰਦ ਕਰ ਦਿੱਤੇ ਗਏ ਨੇ, ਜਿਸ ਦੇ ਨਾਲ ਇਸ ਡੈਮ ਦੇ ਵਿੱਚ ਪਾਣੀ ਸਟੋਰ ਕਰਨ ਦਾ ਕੰਮ ਵੀ ਸ਼ੁਰੂ ਹੋ ਗਿਆ। ਤੇ ਹੁਣ ਜੋ ਪਾਣੀ ਪਹਿਲਾਂ ਪਾਕਿਸਤਾਨ ਨੂੰ ਜਾਂਦਾ ਸੀ, ਉਸ ਨੂੰ ਜੰਮੂ ਕਸ਼ਮੀਰ ਅਤੇ ਪੰਜਾਬ ਨੂੰ ਦਿੱਤਾ ਜਾਏਗਾ ਤਾਂ ਜੋ ਬੰਜਰ ਹੁੰਦੀ ਜਾ ਰਹੀ ਜ਼ਮੀਨ ਨੂੰ ਬਚਾਇਆ ਜਾ ਸਕੇ।
ਅੱਜ ਅਸੀਂ ਵਿਖਾਉਣ ਜਾ ਰਹੇ ਹਾਂ ਇੱਕ ਖਾਸ ਰਿਪੋਰਟ, ਜਿਸ ਦੇ ਵਿੱਚ ਅਸੀਂ ਤੁਹਾਨੂੰ ਵਿਖਾਵਾਂਗੇ ਇੱਕ ਐਸਾ ਪ੍ਰੋਜੈਕਟ ਜੋ ਕਿ ਦੇਸ਼ ਦੀ ਉੱਨਤੀ ਅਤੇ ਤਰੱਕੀ ਦੇ ਵਿੱਚ ਤਾਂ ਆਪਣਾ ਸਹਿਯੋਗ ਦੇਵੇਗਾ ਹੀ, ਨਾਲ ਹੀ ਇਸ ਦਾ ਕਿਸਾਨਾਂ ਨੂੰ ਵੀ ਫਾਇਦਾ ਹੋਵੇਗਾ। ਅਸੀਂ ਖੜੇ ਹਾਂ ਉਸੇ ਹੀ ਜਗ੍ਹਾ ਦੇ ਉੱਪਰ ਜਿਸ ਨੂੰ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦੇ ਨਾਮ ਦੇ ਨਾਲ ਜਾਣਿਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਹੈ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ, ਯਾਨੀ ਕਿ ਰਣਜੀਤ ਸਾਗਰ ਡੈਮ ਦੀ ਜੋ ਹੈ ਦੂਸਰੀ ਇਕਾਈ, ਜਿੱਥੇ ਕਿ ਪਾਣੀ ਜੋ ਰਣਜੀਤ ਸਾਗਰ ਡੈਮ ਦੇ ਵਿੱਚ ਬਿਜਲੀ ਉਤਪਾਦਨ ਕਰਨ ਤੋਂ ਬਾਅਦ ਇੱਥੇ ਪੁੱਜੇਗਾ ਅਤੇ ਇੱਥੇ ਸਟੋਰ ਹੋਵੇਗਾ ਅਤੇ ਇਸ ਦੇ ਜ਼ਰੀਏ ਜੋ ਹੈ ਦੋ ਸੌ ਛੇ ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਵੇਗਾ। ਦੱਸ ਦਈਏ ਕਿ ਬਾਈ ਗੇਟ ਇਸ ਦੇ ਵਿੱਚ ਲਗਾਏ ਗਏ ਹਨ ਅਤੇ ਕਰੀਬ ਤੇਤੀ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਤਿਆਰ ਹੋ ਰਿਹਾ ਹੈ ਅਤੇ ਹੁਣ ਆਪਣੇ ਆਖਰੀ ਚਰਨ ਤੇ ਹੈ, ਜਿਸ ਦੇ ਚਲਦੇ ਵੱਖ-ਵੱਖ ਸਮੇਂ ਦੇ ਵਿੱਚ ਇਸ ਦੀ ਝੀਲ ਦੇ ਵਿੱਚ ਪਾਣੀ ਭਰਿਆ ਜਾਵੇਗਾ ਅਤੇ ਜਿਸ ਦਾ ਕੰਮ ਵੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਦੇ ਵਿੱਚ ਜੋ ਹੈ ਰਣਜੀਤ ਸਾਗਰ ਡੈਮ ਬਣ ਕੇ ਤਿਆਰ ਹੋ ਚੁੱਕਿਆ ਸੀ ਅਤੇ ਉਸ ਤੋਂ ਬਾਅਦ ਜੋ ਬਣਾਇਆ ਜਾਣਾ ਸੀ ਉਹ ਸੀ ਉਸ ਦੀ ਦੂਸਰੀ ਇਕਾਈ, ਜਿਸ ਨੂੰ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦੇ ਨਾਮ ਦੇ ਨਾਲ ਜਾਣਿਆ ਜਾ ਰਿਹਾ ਹੈ ਅਤੇ ਪਿਛਲੇ ਕਈ ਸਾਲਾਂ ਤੋਂ ਇਹ ਨਹੀਂ ਬਣ ਸਕਿਆ ਸੀ, ਪਰ ਹੁਣ ਲਗਾਤਾਰ ਜੋ ਹੈ ਇਸ ਦਾ ਕੰਮ ਚੱਲ ਰਿਹਾ ਹੈ ਅਤੇ ਹੁਣ ਇਹ ਆਪਣੇ ਆਖਰੀ ਪੜਾਅ ਤੇ ਹੈ।
ਦੱਸ ਦਈਏ ਕਿ ਸਾਲ ਉੱਨੀ ਸੌ ਉਨਾਸੀ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਨਿਰਮਾਣ ਦੌਰਾਨ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਉਹਨਾਂ ਦੇ ਹੱਕ ਦੇ ਮੁਤਾਬਕ ਪਾਣੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਜੰਮੂ ਕਸ਼ਮੀਰ ਨੇ ਇਸ ਪਾਣੀ ਨੂੰ ਲੈਣ ਲਈ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਕਰੀਬ ਸੱਠ ਕਿਲੋਮੀਟਰ ਲੰਬੀ ਰਾਵੀ ਤਵੀ ਨਹਿਰ ਵੀ ਬਣਵਾਈ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਨਵੀਂ ਸਰਕਾਰ ਬਣਨ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਜਤਿੰਦਰ ਸਿੰਘ ਨੇ ਲਗਾਤਾਰ ਇਹ ਮੁੱਦਾ ਚੁੱਕਿਆ ਤੇ ਆਖਰਕਾਰ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਈ।
तो उन्नीस सौ साठ में इंडिया इंडस वाटर ट्रीटी का संधि का हस्ताक्षर हुए थे। पाकिस्तान में हमारे राष्ट्रपति अयूब खान थे और यहाँ पर तत्कालीन पंडित जवाहरलाल नेहरू प्रधानमंत्री। और उसमें तय हुआ था कि तीन नदियां हमारे हिस्से में आएंगी, जिसमें रावी, सतलुज, ब्यास, तीन नदियां जाएंगी पाकिस्तान के हिस्से में। जो पानी का बंटवारा हुआ उसमें सिंधु, झेलम और चनाब, यानी इसका अभिप्राय ये कि हमारे हिस्से में बड़ा दरिया जो आया Ravi आया। अब सवाल था कि वहां पर एक डैम बना करके उस पानी को रोका जा सके ताकि उसको सिंचाई के काम लाए, और उसका सबसे अधिक लाभ पहुंचना था जम्मू कश्मीर के दो जिले कठुआ, सांबा और उस तरफ के दो जिले गुरदासपुर, और तब तो पठानकोट नहीं बना था, पठानकोट भी जिला बन गया। आज जब ये तैयार हो गया है लगभग, तो पैंतीस सौ से लेकर चार हजार हेक्टेयर तक जमीन की सिंचाई की जाएगी। मैंने उस दिन भी कहा, आने वाली पीढ़ियों में बच्चे पूछेंगे अपने वालिदैन से कि कंडी का अर्थ क्या है, कंडी को कंडी क्यों कहते थे। हमने जानबूझ करके नामालूम किन कारणों से अपने आप को इस सुविधा से वंचित रखा है और ये एक इस पूरे क्षेत्र की काया पलट देने वाला प्रोजेक्ट रहेगा, परियोजना।
ਹੁਣ ਇਹ ਪ੍ਰੋਜੈਕਟ ਲਗਭਗ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਕਈ ਪੜਾਵਾਂ ਦੇ ਵਿੱਚ ਇਸ ਡੈਮ ਦੀ ਫਿਲਿੰਗ ਅਤੇ ਟੈਸਟਿੰਗ ਕੀਤੀ ਜਾਏਗੀ। ਇਸ ਤੋਂ ਇਲਾਵਾ ਡੈਮ ਤੋਂ ਅੱਗੇ ਹਾਈਡਲ ਚੈਨਲ ਨਹਿਰ ਬਣਾਏ ਜਾਣ ਦਾ ਕੰਮ ਵੀ ਲਗਾਤਾਰ ਜਾਰੀ ਹੈ, ਜਿਸ ਨਾਲ ਨਾ ਸਿਰਫ ਪੰਜਾਬ ਤੇ ਜੰਮੂ ਕਸ਼ਮੀਰ ਨੂੰ ਸਿੰਚਾਈ ਲਈ ਪਾਣੀ ਮਿਲੇਗਾ, ਬਲਕਿ ਨਾਲ-ਨਾਲ ਇਸ ਨਹਿਰ ਤੇ ਦੋ ਪਾਵਰ ਹਾਊਸ ਵੀ ਬਣਾਏ ਜਾਣਗੇ, ਜੋ ਵੱਡੇ ਪੱਧਰ ਤੇ ਬਿਜਲੀ ਪੈਦਾ ਕਰਨਗੇ।
देखो, जो काम है वो बहुत अच्छी स्पीड से चल रहा है। ਤੇ ਲਾਸਟ ਵੀਕ ਚੰਡੀਗੜ੍ਹ ਵਿਖੇ ਦੀ ਮੀਟਿੰਗ ਵੀ ਇੱਕ ਆਰਗੇਨਾਈਜ਼ ਕੀਤੀ ਗਈ ਸੀ, ਜਿਹਦੇ ਵਿੱਚ ਮੈਂ ਗਿਆ ਸੀ ਤੇ ਅਫਸਰਾਂ ਨੂੰ ਸਾਰਿਆਂ ਨੂੰ ਨਿਰਦੇਸ਼ ਹੈਗੇ ਕਿ ਪ੍ਰੋਜੈਕਟ ਨੂੰ ਜਲਦ ਤੋਂ ਜਲਦ ਇਸ ਨੂੰ ਹੁਣ ਖਤਮ ਕੀਤਾ ਜਾਏ ਤੇ ਅਸੀਂ ਇਹਦੀ ਰੈਗੂਲਰ ਰਿਵਿਊ ਕਰ ਰਹੇ ਹਾਂ ਤੇ ਬਹੁਤ ਜਲਦ ਅ, ਇਹ ਚੀਜ਼ ਕੰਪਲੀਟ ਹੋ ਜਾਏਗੀ।
ਪੰਜਾਬ ਅਤੇ ਜੰਮੂ ਕਸ਼ਮੀਰ ਦੇ ਮੁੱਖ ਸਕੱਤਰ ਇਸ ਪ੍ਰੋਜੈਕਟ ਦੀ ਡਿਵੈਲਪਮੈਂਟ ਤੇ ਨਜ਼ਰ ਰੱਖ ਰਹੇ ਨੇ। ਇਸ ਪ੍ਰੋਜੈਕਟ ਦੇ ਪੂਰਾ ਹੋ ਜਾਣ ਤੋਂ ਬਾਅਦ ਇਸ ਦਾ ਬੈਰਾਜ ਪਾਕਿਸਤਾਨ ਨੂੰ ਜਾਣ ਵਾਲਾ ਰਾਵੀ ਦਾ ਗਿਆਰਾਂ ਸੌ ਪੰਜਾਹ ਕਿਊਸਿਕ ਪਾਣੀ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਦੇਵੇਗਾ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਰਣਜੀਤ ਸਾਗਰ ਡੈਮ ਤੋਂ ਹੇਠਾਂ ਸਥਾਪਿਤ ਕੀਤੇ ਜਾ ਰਹੇ ਇਸ ਪ੍ਰੋਜੈਕਟ ਤੋਂ ਮਿਲਣ ਵਾਲਾ ਪਾਣੀ ਪੰਜਾਬ ਦੇ ਵਿੱਚ ਪੰਜ ਹਜ਼ਾਰ ਹੈਕਟੇਅਰ ਅਤੇ ਜੰਮੂ ਕਸ਼ਮੀਰ ਦੇ ਵਿੱਚ ਬੱਤੀ ਹਜ਼ਾਰ ਹੈਕਟੇਅਰ ਰਕਬੇ ਦੀ ਸਿੰਚਾਈ ਲਈ ਵਰਤਿਆ ਜਾਵੇਗਾ। ਹਾਲਾਂਕਿ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਆਪਣੇ ਹਿੱਸੇ ਦਾ ਪਾਣੀ ਮਿਲਣ ਦੇ ਵਿੱਚ ਕੁਝ ਸਮਾਂ ਲੱਗ ਸਕਦਾ, ਕਿਉਂਕਿ ਡੈਮ ਤੋਂ ਪਾਣੀ ਪਹੁੰਚਾਉਣ ਲਈ ਬਣਾਈ ਜਾ ਰਹੀ ਤੇਰਾਂ ਸੌ ਅਠੱਤਰ ਮੀਟਰ ਲੰਬੀ ਨਹਿਰ ਦੀ ਉਸਾਰੀ ਦਾ ਕੰਮ ਪੂਰਾ ਹਾਲੇ ਤੱਕ ਨਹੀਂ ਹੋ ਸਕਿਆ। ਪਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਸ਼ਾਹਪੁਰ ਕੰਡੀ ਡੈਮ ਦੇ ਬਣਨ ਤੋਂ ਬਾਅਦ ਇੱਕ ਬੂੰਦ ਵੀ ਪਾਣੀ ਪਾਕਿਸਤਾਨ ਨੂੰ ਨਹੀਂ ਜਾਣ ਦਿੱਤਾ ਜਾਏਗਾ। ਇਸ ਪ੍ਰੋਜੈਕਟ ਤੇ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਏ ਖਰਚ ਕੀਤੇ ਗਏ ਨੇ। ਜ਼ਿਕਰੇ ਖਾਸ ਹੈ ਕਿ ਉੱਨੀ ਸੌ ਸੱਠ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋਈ ਸਿੰਧੂ ਜਲ ਸੰਧੀ ਦੇ ਹਸਤਾਖਰ ਕੀਤੇ ਗਏ ਸੀ ਤੇ ਇਸ ਸੰਧੀ ਦੇ ਮੁਤਾਬਕ ਰਾਵੀ, ਸਤਲੁਜ ਅਤੇ ਬਿਆਸ ਦਰਿਆਵਾਂ ਦੇ ਪਾਣੀਆਂ ਤੇ ਭਾਰਤ ਦਾ ਵਿਸ਼ੇਸ਼ ਅਧਿਕਾਰ ਹੈ, ਜਦੋਂ ਕਿ ਸਿੰਧ, ਜੇਹਲਮ ਅਤੇ ਚਨਾਬ ਦਰਿਆਵਾਂ ਤੇ ਪਾਕਿਸਤਾਨ ਦਾ ਕੰਟਰੋਲ ਹੈ। ਰਾਵੀ ਦੇ ਪੂਰੇ ਪਾਣੀ ਤੇ ਭਾਰਤ ਦਾ ਹੱਕ ਹੈ, ਪਰ ਫਿਰ ਵੀ ਰਾਵੀ ਤੋਂ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਸੀ। ਇਸ ਡੈਮ ਨੂੰ ਰਣਜੀਤ ਸਾਗਰ ਡੈਮ ਤੋਂ ਗਿਆਰਾਂ ਕਿਲੋਮੀਟਰ ਡਾਊਨ ਸਟ੍ਰੀਮ ਤੇ ਬਣਾਇਆ ਗਿਆ, ਜਿੱਥੇ ਇਹ ਰਾਵੀ ਦਾ ਪਾਣੀ ਰੋਕਿਆ ਜਾ ਰਿਹਾ ਅਤੇ ਹੁਣ ਸਟੋਰ ਕੀਤਾ ਜਾਣਾ।
ਦੱਸ ਦਈਏ ਕਿ ਜਿਹੜੀ ਇਹ ਝੀਲ ਹੈ ਜਿਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਇਹ ਰਾਵੀ ਦਰਿਆ ਦੇ ਉੱਪਰ ਬਣਾਈ ਜਾ ਰਹੀ ਹੈ, ਜਿਸ ਤੋਂ ਪਹਿਲਾਂ ਰਣਜੀਤ ਸਾਗਰ ਡੈਮ ਜੋ ਹੈ ਉਹ ਬਣਿਆ ਹੋਇਆ ਹੈ ਅਤੇ ਛੇ ਸੌ ਮੈਗਾਵਾਟ ਬਿਜਲੀ ਦਾ ਉਤਪਾਦਨ ਰਣਜੀਤ ਸਾਗਰ ਡੈਮ ਵੱਲੋਂ ਕੀਤਾ ਜਾਂਦਾ ਹੈ ਅਤੇ ਜੇਕਰ ਉਸ ਦੇ ਚਾਰੇ ਯੂਨਿਟ ਚਲਾਏ ਜਾਂਦੇ ਹਨ ਤਾਂ ਉਸ ਦੇ ਵਿੱਚੋਂ ਜੋ ਪਾਣੀ ਬਿਜਲੀ ਉਤਪਾਦਨ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਆਉਂਦਾ ਹੈ, ਉਸ ਨੂੰ ਇਸ ਝੀਲ ਦੇ ਜ਼ਰੀਏ ਅੱਗੇ ਮਾਧੋਪੁਰ ਹੈੱਡਵਰਕਸ ਵੱਲ ਛੱਡਿਆ ਜਾਂਦਾ ਹੈ, ਜਿੱਥੇ ਕਿ ਮਾਧੋਪੁਰ ਹੈੱਡਵਰਕਸ ਤੇ ਪਾਣੀ ਇਕੱਠਾ ਕੀਤਾ ਜਾਂਦਾ ਹੈ, ਜਿੱਥੋਂ ਜਿੱਥੇ ਪੰਜਾਬ ਦੇ ਵਿੱਚ ਇਸ ਨੂੰ ਭੇਜਿਆ ਜਾਂਦਾ ਹੈ ਵੱਖ-ਵੱਖ ਨਹਿਰਾਂ ਦੇ ਜ਼ਰੀਏ। ਉੱਥੇ ਹੀ ਜਦੋਂ ਪਾਣੀ ਜ਼ਿਆਦਾ ਆ ਜਾਂਦਾ ਹੈ ਤਾਂ ਫਿਰ ਇਸ ਨੂੰ ਪਾਕਿਸਤਾਨ ਵਾਲੇ ਪਾਸੇ ਵੀ ਭੇਜਿਆ ਜਾਂਦਾ ਹੈ, ਜਿਸ ਦੇ ਚੱਲਦੇ ਜਿੱਥੇ ਦੇਸ਼ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਪਾਣੀ ਦੀ ਘਾਟ ਵੀ ਮਹਿਸੂਸ ਹੁੰਦੀ ਹੈ। ਪਰ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਬਣਨ ਦੇ ਨਾਲ ਕਿਤੇ ਨਾ ਕਿਤੇ ਜਿੱਥੇ ਦੇਸ਼ ਨੂੰ ਫਾਇਦਾ ਹੋਵੇਗਾ, ਉੱਥੇ ਹੀ ਕਿਸਾਨਾਂ ਨੂੰ ਵੀ ਫਾਇਦਾ ਹੋਵੇਗਾ। ਇਸ ਦੇ ਨਾਲ ਸਭ ਤੋਂ ਵੱਡਾ ਫਾਇਦਾ ਇਹ ਹੋਵੇਗਾ ਕਿ ਜਿਹੜਾ ਪਾਣੀ ਪਾਕਿਸਤਾਨ ਵਾਲੇ ਪਾਸੇ ਜਾਂਦਾ ਸੀ, ਉਸ ਤੋਂ ਬਚਾਅ ਹੋਵੇਗਾ। ਇਸ ਦੇ ਨਾਲ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਹੀ ਨਹੀਂ, ਬਲਕਿ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਜਿੱਥੇ ਪਾਣੀ ਦਾ ਲੈਵਲ, ਧਰਤੀ ਹੇਠਲਾ ਪਾਣੀ ਜਿਹੜਾ ਡੂੰਘਾ ਹੋ ਰਿਹਾ ਹੈ, ਉਹ ਉੱਚਾ ਹੋਵੇਗਾ, ਉੱਥੇ ਨਾਲ ਹੀ ਨਾਲ ਪਾਣੀ ਦੀ ਸਿੰਚਾਈ ਦੇ ਵਿੱਚ ਜੋ ਕਿੱਲਤ ਕਿਸਾਨਾਂ ਨੂੰ ਆਉਂਦੀ ਸੀ, ਉਹ ਵੀ ਪੂਰੀ ਹੋਵੇਗੀ ਅਤੇ ਬਿਜਲੀ ਦਾ ਉਤਪਾਦਨ ਵੀ ਜਿਹੜਾ ਹੈ ਉਹ ਵਧੇਗਾ।
ਇਸ ਪ੍ਰੋਜੈਕਟ ਦੇ ਬਾਰੇ ਗੱਲ ਕਰਨ ਦੇ ਨਾਲ ਹੀ ਉਸ ਟ੍ਰੀਟੀ, ਉਸ ਸੰਧੀ ਬਾਰੇ ਗੱਲ ਕਰਨਾ ਵੀ ਜ਼ਰੂਰੀ ਹੈ ਜੋ ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਈ ਸੀ ਦਹਾਕਿਆਂ ਪਹਿਲਾਂ। ਉਸ ਟ੍ਰੀਟੀ ਦੇ ਬਾਰੇ, ਉਸ ਸੰਧੀ ਦੇ ਬਾਰੇ ਗੱਲ ਕਰਨਾ ਵੀ ਜ਼ਰੂਰੀ ਹੈ ਜਿਸ ਦੇ ਤਹਿਤ ਪਾਣੀਆਂ ਦੀ ਵੰਡ ਕੀਤੀ ਗਈ। ਇਸ ਟ੍ਰੀਟੀ, ਇਸ ਸੰਧੀ ਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ ਆਪਣੀ ਅਗਲੀ ਰਿਪੋਰਟ ਦੇ ਵਿੱਚ। ਲਓ ਵੇਖੋ। ਰਾਵੀ ਹਿਮਾਚਲ ਪ੍ਰਦੇਸ਼ ਚੋਂ ਨਿਕਲਦਾ ਹੈ ਅਤੇ ਪੰਜਾਬ 'ਚ ਦਾਖਲ ਹੁੰਦਾ ਹੈ ਅਤੇ ਫਿਰ ਇਹ ਪਾਕਿਸਤਾਨ ਚਲਿਆ ਜਾਂਦਾ ਹੈ। ਪਾਕਿਸਤਾਨ 'ਚ ਦਾਖਲ ਹੋਣ ਤੋਂ ਪਹਿਲਾਂ ਰਾਵੀ ਭਾਰਤ ਪਾਕ ਸਰਹੱਦ ਦੇ ਨਾਲ-ਨਾਲ ਵਗਦਾ ਹੈ ਅਤੇ ਚਨਾਬ ਵਿੱਚ ਮਿਲ ਜਾਂਦਾ ਹੈ। ਪਾਕਿਸਤਾਨ ਦਾ ਲਾਹੌਰ ਵੀ ਰਾਵੀ ਦੇ ਕਿਨਾਰੇ ਹੀ ਵਸਿਆ ਹੋਇਆ ਹੈ ਅਤੇ ਹੋਰ ਵੀ ਕਈ ਛੋਟੇ ਕਸਬਿਆਂ ਦੀ ਜ਼ਿੰਦਗੀ ਵੀ ਇਸੇ ਰਾਵੀ ਦੇ ਪਾਣੀ ਤੇ ਟਿਕੀ ਹੋਈ ਹੈ। ਅਤੇ ਹੁਣ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਦੇ ਪੂਰਾ ਹੋਣ ਦੇ ਨਾਲ ਪਾਕਿਸਤਾਨ 'ਚ ਇੱਕ ਨਵਾਂ ਭੂਚਾਲ ਆ ਗਿਆ ਹੈ, ਕਿਉਂਕਿ ਹੁਣ ਭਾਰਤ ਨੇ ਪਾਕਿਸਤਾਨ ਨੂੰ ਪਿਆਸਾ ਰੱਖਣ ਦਾ, ਬੂੰਦ ਬੂੰਦ ਦੇ ਲਈ ਤਰਸਾਉਣ ਦਾ ਫੈਸਲਾ ਕਰ ਲਿਆ ਹੈ। ਇਸ ਤੋਂ ਪਹਿਲਾਂ ਅਸੀਂ ਜ਼ਿਕਰ ਕੀਤਾ ਸੀ ਕਿ ਰਾਵੀ ਦੇ ਪਾਣੀ ਤੇ ਸਿੰਧੂ ਜਲ ਸਮਝੌਤੇ ਤਹਿਤ ਭਾਰਤ ਦਾ ਹੱਕ ਹੈ ਅਤੇ ਹੁਣ ਇਹ ਸਮਝਦੇ ਹਾਂ ਕਿ ਆਖਿਰ ਇਹ ਸਿੰਧੂ ਜਲ ਸਮਝੌਤਾ ਹੈ ਕੀ। ਸਾਲ ਉੱਨੀ ਸੌ ਸੱਠ 'ਚ ਹੋਏ ਸਿੰਧੂ ਜਲ ਸਮਝੌਤੇ ਦੇ ਤਹਿਤ ਭਾਰਤ ਪਾਕਿਸਤਾਨ ਵਿਚਾਲੇ ਵਗਣ ਵਾਲੀਆਂ ਨਦੀਆਂ ਦੇ ਪਾਣੀ ਨੂੰ ਵੰਡਿਆ ਗਿਆ। ਉਸ ਵੇਲੇ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਅਤੇ ਪਾਕਿਸਤਾਨ ਦੇ ਉਸ ਸਮੇਂ ਦੇ ਨੇਤਾ ਜਨਰਲ ਅਯੂਬ ਖਾਨ ਨੇ ਕਰਾਚੀ ਦੇ ਵਿੱਚ ਇਸ ਸਮਝੌਤੇ ਤੇ ਹਸਤਾਖਰ ਕੀਤੇ। ਇਹ ਉਮੀਦ ਕੀਤੀ ਗਈ ਸੀ ਕਿ ਇਹ ਸਮਝੌਤਾ ਦੋਵੇਂ ਦੇਸ਼ਾਂ ਦੇ ਕਿਸਾਨਾਂ ਦੇ ਲਈ ਖੁਸ਼ਹਾਲੀ ਲੈ ਕੇ ਆਵੇਗਾ, ਸ਼ਾਂਤੀ ਅਤੇ ਸੁਰੱਖਿਆ ਅਤੇ ਦੋਸਤੀ ਦੀ ਵੀ ਵਜ੍ਹਾ ਬਣੇਗਾ। ਸਮਝੌਤੇ ਤਹਿਤ ਝੇਲਮ, ਸਿੰਧ ਅਤੇ ਚਨਾਬ ਦਾ ਕੰਟਰੋਲ ਪਾਕਿਸਤਾਨ ਨੂੰ ਦਿੱਤਾ ਗਿਆ। ਇਸ ਸਮਝੌਤੇ ਤਹਿਤ ਇਹਨਾਂ ਨਦੀਆਂ ਦੇ ਅੱਸੀ ਫੀਸਦ ਪਾਣੀ ਤੇ ਪਾਕਿਸਤਾਨ ਦਾ ਹੱਕ ਹੈ। ਭਾਰਤ ਇਹਨਾਂ ਦੇ ਵਗਦੇ ਪਾਣੀ ਤੋਂ ਬਿਜਲੀ ਪੈਦਾ ਕਰ ਸਕਦਾ ਹੈ, ਪਰ ਇਹਨਾਂ ਦੇ ਪਾਣੀ ਨੂੰ ਨਹੀਂ ਰੋਕ ਸਕਦਾ। ਰਾਵੀ, ਸਤਲੁਜ ਅਤੇ ਬਿਆਸ ਦਾ ਕੰਟਰੋਲ ਭਾਰਤ ਦੇ ਹੱਥ ਹੈ। ਇਹਨਾਂ ਤੇ ਭਾਰਤ ਦਾ ਪੂਰਾ ਹੱਕ ਹੈ। ਭਾਰਤ ਨੂੰ ਇਹਨਾਂ ਨਦੀਆਂ ਤੇ ਪ੍ਰੋਜੈਕਟ ਬਣਾਉਣ ਦਾ ਹੱਕ ਹੈ, ਜਿਨ੍ਹਾਂ ਦਾ ਪਾਕਿਸਤਾਨ ਵਿਰੋਧ ਨਹੀਂ ਕਰ ਸਕਦਾ। ਇਸੇ ਤਹਿਤ ਹੁਣ ਰਾਵੀ ਤੇ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਬਣਾਇਆ ਗਿਆ ਹੈ। ਇਸ ਸਮਝੌਤੇ ਦੇ ਬਾਵਜੂਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਪਾਣੀਆਂ ਨੂੰ ਲੈ ਕੇ ਮਤਭੇਦ ਰਹਿੰਦਾ ਹੈ। ਭਾਰਤ ਦੇ ਵੱਲੋਂ ਆਪਣੇ ਹਿੱਸੇ ਆਈਆਂ ਨਦੀਆਂ ਤੇ ਜਦੋਂ ਕੋਈ ਪ੍ਰੋਜੈਕਟ ਲਗਾਇਆ ਜਾਂਦਾ ਹੈ ਤਾਂ ਪਾਕਿਸਤਾਨ ਅਕਸਰ ਇਸ ਦਾ ਇਹ ਕਹਿ ਕੇ ਵਿਰੋਧ ਕਰਦਾ ਹੈ ਕਿ ਇਸ ਦੇ ਨਾਲ ਪਾਕਿਸਤਾਨ ਨੂੰ ਜਾਂਦੇ ਪਾਣੀ ਦੇ ਵਹਾਅ ਤੇ ਅਸਰ ਪਵੇਗਾ। ਇਸ ਸਮਝੌਤੇ ਤੋਂ ਬਾਅਦ ਬਾਕਾਇਦਾ ਇੱਕ ਕਮਿਸ਼ਨ ਵੀ ਬਣਾਇਆ ਗਿਆ। ਇਸ ਕਮਿਸ਼ਨ ਦੇ ਮੈਂਬਰ ਵਾਰੀ-ਵਾਰੀ ਨਾਲ ਇੱਕ ਵਾਰ ਭਾਰਤ ਅਤੇ ਇੱਕ ਵਾਰ ਪਾਕਿਸਤਾਨ 'ਚ ਬੈਠਕ ਕਰਦੇ ਨੇ। ਇਹਨਾਂ ਬੈਠਕਾਂ ਵਿੱਚ ਸਰਕਾਰ ਦੇ ਪ੍ਰਤੀਨਿਧੀਆਂ ਤੋਂ ਇਲਾਵਾ ਇੰਜੀਨੀਅਰ ਅਤੇ ਤਕਨੀਕੀ ਮਾਹਰ ਵੀ ਸ਼ਾਮਲ ਹੁੰਦੇ ਨੇ।
ਇਹ ਬੈਠਕਾਂ ਬੇਹੱਦ ਅਹਿਮ ਹੁੰਦੀਆਂ ਨੇ। ਇਹਨਾਂ ਬੈਠਕਾਂ 'ਚ ਹੜ੍ਹਾਂ ਦੇ ਅੰਕੜੇ, ਪ੍ਰੋਜੈਕਟਾਂ ਦੇ ਵੇਰਵੇ, ਜਲ ਪ੍ਰਵਾਹ ਅਤੇ ਮੀਂਹ ਦੀ ਸਥਿਤੀ ਵਰਗੇ ਮਹੱਤਵਪੂਰਨ ਵਿਸ਼ਿਆਂ ਤੇ ਚਰਚਾ ਕੀਤੀ ਜਾਂਦੀ ਹੈ।
ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦਾ ਬਟਵਾਰਾ, ਪਾਰਟੀਸ਼ਨ ਹੋਈ, ਉਸ ਤੋਂ ਬਾਅਦ ਇੱਧਰ ਜਿਹੜੇ ਪੰਜਾਬ ਦੇ ਦਰਿਆ ਸੀ, ਕੰਪੋਜ਼ਿਟ ਪੰਜਾਬ ਦੇ, ਸਾਡਾ ਪੰਜਾਬ, ਈਸਟ ਪੰਜਾਬ ਤੇ ਵੈਸਟ ਪੰਜਾਬ, ਉਹਨਾਂ ਦੀ ਕਾਮਨ ਇਰੀਗੇਸ਼ਨ ਸਿਸਟਮ ਸੀ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਸੀ।
ਜੀ।
ਕੈਨਾਲ ਇਰੀਗੇਸ਼ਨ ਸਿਸਟਮ ਉਹਨਾਂ ਨੇ ਇੱਕ ਸਟਰਕਚਰ ਖੜਾ ਕੀਤਾ ਸੀ। ਤਾਂ ਉਸ ਦੇ ਵਿੱਚ ਕੀ ਹੋ ਗਿਆ? ਡਿਸਪਿਊਟ ਸ਼ੁਰੂ ਹੋ ਗਏ। ਤੋ ਸਾਡੇ ਜਿਹੜਾ ਜਦੋਂ ਫੈਸਲਾ ਹੋਇਆ, ਇੰਡਸ ਵਾਟਰ ਪਾਰਟੀਸ਼ਨ ਹੋਈ, ਪਾਰਟੀਸ਼ਨ ਤੋਂ ਪਹਿਲਾਂ ਜਿਹੜਾ ਨੈਟਵਰਕ ਸੀਗਾ ਸਾਰਾ ਇਰੀਗੇਸ਼ਨ ਦਾ ਸਿਸਟਮ ਚੱਲਦਾ ਸੀ, ਉਹ ਸਾਡਾ ਕਾਮਨ ਸੀ। ਇੱਧਰਲੇ ਪੰਜਾਬ ਦੇਸ਼ ਇੱਕ ਸੀ, ਸੂਬਾ ਇੱਕ ਸੀ।
ਕਿਉਂਕਿ ਦੇਸ਼ ਇੱਕ ਸੀਗਾ।
ਤਾਂ ਉਸ ਤੋਂ ਬਾਅਦ ਕੀ ਮਸਲਾ ਹੋਇਆ ਕਿ ਜਦੋਂ ਪੰਜਾਬ ਦੀ ਪਾਰਟੀਸ਼ਨ ਹੋ ਗਈ ਤਾਂ ਜਿਹੜੇ ਮਤਲਬ ਇੱਧਰ ਦਰਿਆ ਰਹਿ ਗਏ, ਉੱਧਰ ਦਰਿਆ ਚਲੇ ਗਏ, ਤਾਂ ਇਰੀਗੇਸ਼ਨ ਸਿਸਟਮ ਉਹਨਾਂ ਦਾ ਡਿਸਟਰੋਏ ਹੋ ਗਿਆ।
ਜੀ।
ਜਿਹਨੂੰ ਜਿਹਨੂੰ ਪਾਕਿਸਤਾਨ ਪੰਜਾਬ ਕਹਿੰਦੇ ਆ, ਵੈਸਟ ਪੰਜਾਬ ਕਹਿ ਦਿੰਦੇ ਆ। ਉਸ ਇਰੀਗੇਸ਼ਨ ਸਿਸਟਮ ਨੂੰ ਦੁਬਾਰਾ ਉਸੇ ਤਰੀਕੇ ਨਾਲ ਰਿਵਾਈਵ ਕਰਕੇ ਇਹਨਾਂ ਦਰਿਆਵਾਂ ਦਾ ਜਿਹੜਾ ਪਾਣੀ ਆ, ਇਰੀਗੇਸ਼ਨ ਪੁਆਇੰਟ ਆਫ View ਤੋਂ ਵੈਸਟ ਪੰਜਾਬ ਦੇ ਵਿੱਚ ਯੂਟਿਲਾਈਜ਼ ਕਰਨ ਦੇ ਲਈ ਅੱਸੀ ਕਰੋੜ ਰੁਪਈਆ ਵਰਲਡ ਬੈਂਕ ਨੇ ਕਿਹਾ ਵੀ ਹਿੰਦੁਸਤਾਨ ਨੂੰ ਵੀ ਤੁਸੀਂ ਦਿਓ ਤਾਂ ਕਿ ਉਹ ਆਪਣਾ ਨੈਟਵਰਕ ਬਣਾ ਲੈਣ।
ਹੂੰ।
ਉਸ ਵੇਲੇ ਅੱਸੀ ਕਰੋੜ ਜਿਹੜਾ ਉੱਨੀ ਸੌ ਸੰਤਾਲੀ ਚ ਬਹੁਤ ਵੱਡੀ ਅਮਾਉਂਟ ਸੀ।
ਬਹੁਤ ਵੱਡੀ
ਤੋ ਇੰਡਸ ਵਾਟਰ ਟ੍ਰੀਟੀ ਦੇ ਉੱਤੇ, ਇਹ ਬੜੀ ਪਾਵਰਫੁਲ ਟ੍ਰੀਟੀ ਆ, ਬੜੀ ਮਾਕੂਲ ਟ੍ਰੀਟੀ ਆ, ਔਰ ਇਹ ਟ੍ਰੀਟੀ ਦੇ ਉੱਤੇ ਅੱਜ ਤੱਕ ਅਸਰ ਨਹੀਂ ਹੋਇਆ, ਚਾਹੇ ਇੰਡੀਆ ਪਾਕਿਸਤਾਨ ਦੀਆਂ ਤਿੰਨ ਲੜਾਈਆਂ ਹੋ ਚੁੱਕੀਆਂ, ਪਰ ਇਹ ਜਿਹੜੀ ਟ੍ਰੀਟੀ ਹੈ ਮਾਕੂਲ ਆ।
ਹੂੰ।
ਸਮਝੇ ਨਹੀਂ ਮੇਰੀ ਗੱਲ?
ਜੀ।
ਤੋ ਇਸ ਕਰਕੇ ਇਸ ਟ੍ਰੀਟੀ ਦੀ ਸੈਂਕਟਿਟੀ ਦੇ ਨੂੰ ਮਾਕੂਲ ਰੱਖਣ ਦੇ ਲਈ ਕੋਈ ਵੀ ਇਸ ਕਿਸਮ ਦੀ ਹਰਕਤ, ਮਤਲਬ ਇੰਟਰਨੈਸ਼ਨਲ ਲਾਅ ਦੇ ਮੁਤਾਬਕ ਇੰਡਸ ਵਾਟਰ ਟ੍ਰੀਟੀ ਦੇ, ਟ੍ਰੀਟੀ ਹੈ ਨਾ, ਮੰਨੇ ਹੋਏ ਦੋਨੇ ਦੋ ਸਮਝੌਤੇ ਦੋਨੇ ਮਤਲਬ ਆਪਸ ਬੰਦ ਨਹੀਂ ਕੀਤਾ ਜਾ ਸਕਦਾ in accordance with the clauses of the Indus Water Treaty of nineteen fifty-six.
ਹੂੰ, ਹਾਂ, ਤਾਂ ਸਮਝੌਤੇ ਹੋਏ ਆ ਤੁਹਾਡੇ ਇਹ। ਹੂੰ, ਯਾਨੀ ਕਿ ਬੰਦ ਨਹੀਂ ਕੀਤਾ ਜਾ ਸਕਦਾ ਇਹਨੂੰ। ਅੱਛਾ, ਇਹ ਜਿਹੜਾ ਪ੍ਰਚਾਰ ਹੋ ਰਿਹਾ ਲਗਾਤਾਰ ਕਿ ਬੰਦ ਕਰਤਾ ਰਾਵੀ ਦਰਿਆ ਤੋਂ, ਹੁਣ ਪਾਣੀ ਨਹੀਂ ਆਏਗਾ ਪਾਕਿਸਤਾਨ, ਮਤਲਬ ਹੋ ਜਾਏਗਾ ਜਾਂ ਹੋ ਜਾ ਹੋਇਆ
ਨਹੀਂ ਹੋਇਆ, ਨਹੀਂ ਬੰਦ। ਜੇ ਹੋ ਗਿਆ ਤਾਂ ਫਿਰ ਇੰਡਸ ਵਾਟਰ ਟ੍ਰੀਟੀ ਟੁੱਟ ਗਈ, ਇੰਡੋ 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 ਪਾਕਿਸਤਾਨ ਵਾਰ ਹੋ ਜਾਏਗੀ, ਇਸੇ ਗੱਲ ਤੇ ਲੜਾਈ ਸ਼ੁਰੂ ਹੋ ਜਾਊ, ਕਿਉਂਕਿ ਉਹ ਉੱਥੇ ਉਹ ਭੁੱਖੇ ਪਿਆਸੇ ਮਰ ਜਾਣਗੇ।
ਟੁੱਟ ਜਾਏਗੀ, ਫਿਰ ਤਾਂ ਇੰਟਰਨੈਸ਼ਨਲ ਫਿਰ ਰੌਲਾ ਪੈਣਾ। ਹਾਂ। ਹੂੰ। ਹੂੰ।
ਜਿਹੜੇ ਉਧਰਲੇ ਲੋਕ ਆ, ਜਿੱਥੇ ਪਾਣੀ ਜਾਂਦਾ, ਉਹ ਭੁੱਖੇ ਪਿਆਸੇ ਮਰ ਜਾਣਗੇ।
ਅੱਛਾ। ਅੱਛਾ, ਹੁਣ ਪਾਕਿਸਤਾਨ ਅਗਰ ਆਬਜੈਕਸ਼ਨ ਕਰੇਗਾ ਤਾਂ ਅੱਗੇ ਆਬਜੈਕਸ਼ਨ ਕਿੱਥੇ ਕਰੇਗਾ?
ਵਰਲਡ ਬੈਂਕ ਦੇ ਕੋਲ ਕਰੇਗਾ, ਵਰਲਡ ਬੈਂਕ ਦੇ।
ਵਰਲਡ ਬੈਂਕ ਨੂੰ ਕਹੇਗਾ ਕਿ ਹਾਂ, ਜੇ ਟ੍ਰੀਟੀ ਤੋੜ ਰਹੇ ਇਹ ਸਾਡਾ ਜੋ ਹੋਇਆ।
ਹਾਂ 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 ਹਾਂ।
ਤਾਂ ਜੀ ਹਾਂ, ਸਰਕਾਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਇਸ ਪ੍ਰੋਜੈਕਟ ਦਾ ਸਿੱਧਾ ਫਾਇਦਾ ਜੰਮੂ ਕਸ਼ਮੀਰ ਅਤੇ ਪੰਜਾਬ ਨੂੰ ਮਿਲੇਗਾ। ਜੋ ਪਾਣੀ ਪਾਕਿਸਤਾਨ ਨੂੰ ਜਾਣ ਤੋਂ ਰੋਕਿਆ ਜਾਏਗਾ, ਉਸ ਦੀ ਮਦਦ ਦੇ ਨਾਲ ਉਹਨਾਂ ਜ਼ਮੀਨਾਂ ਨੂੰ ਬਚਾਇਆ ਜਾਵੇਗਾ ਜੋ ਬੰਜਰ ਹੁੰਦੀਆਂ ਜਾ ਰਹੀਆਂ ਨੇ। ਇਸ ਪ੍ਰੋਜੈਕਟ ਤੇ ਕੀ ਕਹਿਣਾ ਹੈ ਕਿਸਾਨਾਂ ਦਾ, ਲਓ ਤੁਸੀਂ ਉਹ ਵੀ ਸੁਣ ਲਓ।
ਰਾਵੀ ਦਰਿਆ ਦੇ ਉੱਪਰ ਬਣ ਰਿਹਾ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ, ਜੋ ਕਿ ਆਪਣੇ ਆਖਰੀ ਪੜਾਅ ਤੇ ਹੈ, ਜਿਸ ਦੇ ਨਾਲ ਹੇਠਲੇ ਪੱਧਰ ਦੇ ਕਿਸਾਨਾਂ ਨੂੰ, ਜਿੱਥੇ ਕਿ ਰਾਵੀ ਦਰਿਆ ਦਾ ਪਾਣੀ ਪੁੱਜਦਾ ਸੀ, ਕੀ ਫਾਇਦਾ ਮਿਲੇਗਾ ਜਾਂ ਇਸ ਦਾ ਕੋਈ ਨੁਕਸਾਨ ਹੈ, ਗੱਲ ਕਰਦੇ ਹਾਂ ਕਿਸਾਨਾਂ ਨਾਲ ਹੀ, ਕੀ ਕਹਿਣਾ ਉਹਨਾਂ ਦਾ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿੱਦਾਂ ਇਹ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਬਣ ਕੇ ਤਿਆਰ ਹੋ ਰਿਹਾ ਹੈ?
ਜਿਹੜਾ ਸ਼ਾਹਪੁਰਕੰਡੀ ਬਰਾਜ ਦਾ ਕੰਮ ਹੈ, ਉਹ ਲਗਭਗ ਪੂਰਾ ਹੋ ਚੁੱਕਿਆ ਔਰ ਸਾਡੇ ਇਲਾਕੇ ਦੇ ਲੋਕਾਂ ਨੂੰ ਵੀ ਬੜੀ ਖੁਸ਼ੀ ਹੈ ਕਿ ਇਹ ਜਿਹੜਾ ਪਾਣੀ ਹੈ, ਜਿਹੜਾ ਕਿ ਵਿਅਰਥ ਚਲਾ ਜਾਂਦਾ ਸੀ, ਉਹਨੂੰ ਸਾਰੇ ਨੂੰ ਇੱਕ ਬੰਨ੍ਹ ਬੰਨ੍ਹ ਕੇ ਇੱਕ ਇਕੱਠਾ ਕੀਤਾ ਗਿਆ ਔਰ ਨਹਿਰ ਦੇ ਦੁਆਰਾ ਉੱਥੋਂ ਦੀ ਉਹਨੂੰ ਨਿ- ਕੱਢ ਕੇ ਔਰ ਨਾਲੇ ਬਣਾ ਕੇ ਜਿਹੜਾ ਹੈ ਉਹ ਪਿੰਡਾਂ ਨੂੰ ਇਹਦੇ ਪਾਣੀ ਦੀ ਜਿਹੜੀ ਹੈ ਸਪਲਾਈ ਸਰਕਾਰ ਵੱਲੋਂ ਦਿੱਤੀ ਜਾਣੀ ਦਾ ਇੱਕ ਪ੍ਰਪੋਜ਼ਲ ਹੈ। ਔਰ ਉਹਦਾ ਜਿਹੜਾ ਹੈ ਆਮ ਕਿਸਾਨਾਂ ਨੂੰ ਬਹੁਤ ਫਾਇਦਾ ਹੋਣ ਵਾਲਾ, ਕਿਉਂਕਿ ਸਾਡੇ ਇਲਾਕੇ 'ਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵੀਹ ਫੁੱਟ, ਪੰਦਰਾਂ ਫੁੱਟ ਤੇ ਪਾਣੀ ਸੀਗਾ, ਲੇਕਿਨ ਹੁਣ ਸਾਰੇ ਕਿਸਾਨਾਂ ਨੇ ਡੀਪ ਬੋਰ ਕਰਵਾਉਣੇ ਪੈ ਗਏ ਕਿਉਂਕਿ ਪਾਣੀ ਦਾ ਲੈਵਲ ਜਿਹੜਾ ਆ ਉਹ ਥੱਲੇ ਚਲਾ ਗਿਆ। ਤੇ ਇਸ ਪ੍ਰੋਜੈਕਟ ਦੇ ਨਾਲ ਪਾਣੀ ਜਦੋਂ ਓਵਰਫਲੋ, ਪਾਣੀ ਜਦੋਂ ਇਹ ਜ਼ਮੀਨ ਦੇ ਵਿੱਚੋਂ ਇੱਧਰੋਂ ਨਹਿਰਾਂ ਜਾਂ ਨਾਲਿਆਂ ਰਾਹੀਂ ਜਾਣਾ ਹੈ, ਤਾਂ ਆਪਣੀ ਜ਼ਮੀਨ ਦਾ ਜਿਹੜਾ ਪਾਣੀ ਦਾ ਲੈਵਲ ਵੀ ਉੱਤ- ਉੱਤੇ ਹੋਣਾ ਔਰ ਉਹਦੇ ਨਾਲ ਫਸਲਾਂ ਦੀ ਪੈਦਾਵਾਰ ਵੀ ਵਧਣੀ ਹੈ ਔਰ ਪਾਣੀ ਵੀ ਲਗਭਗ ਫ੍ਰੀ ਹੋਣਾ ਔਰ ਇਹ ਚੀਜ਼ਾਂ ਦਾ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਫਾਇਦਾ ਹੋਣ ਵਾਲਾ।
ਉਹ ਜਿਹੜਾ ਸਰਕਾਰ ਵੱਲੋਂ ਇਹ ਨੈ ਬਰਾਜ ਦਾ ਕੰਮ ਕੀਤਾ ਹੈ, ਇਹਦਾ ਬੜਾ ਵਧੀਆ ਕੰਮ ਹੈ ਵੀ ਚਲੋ ਹੋਇਆ ਸਾਡੇ ਇਲਾਕੇ ਪਿੰਡਾਂ ਨੂੰ, ਲਾਗੇ ਬੰਨੇ ਨੂੰ, ਸਾਰਿਆਂ ਨੂੰ ਜਿਹੜਾ ਫਾਇਦਾ ਮਿਲਣਾ, ਕਿਸਾਨਾਂ ਨੂੰ ਜਿਹੜੇ ਸੂਏ ਨਿਕਲਣ ਡੇ ਇਹਨਾਂ ਦਾ ਪਾਣੀ ਮਿਲੇਗਾ। ਹੁਣ ਜਿਹੜਾ ਪਾਣੀ ਪੂਣੀ ਮਿਲ ਜਾਏਗਾ, ਚਲੋ ਕਈ ਤੇ ਵੱਡੇ ਲੋਕ ਜਿਹੜੇ ਪਾਣੀ ਦਾ ਬੋਰ ਕਰਾ ਲੈਂਦੇ ਸੀ, ਸੌਖਾ ਹੋ ਜਾਂਦਾ ਸੀ ਕੰਮ, ਗਰੀਬ ਨਹੀਂ ਕਰ ਸਕਦਾ। ਹੁਣ ਜਿਹੜਾ ਗਰੀਬ ਆ ਉਹਨੂੰ ਪਾਣੀ ਮਿਲ ਜਾਏਗਾ, ਉਹਦੀ ਫਸਲ ਵੱਧ ਨਿਕਲੇਗੀ, ਉਹਨੂੰ ਫਾਇਦਾ ਹੋਏਗਾ ਇਸ ਚੀਜ਼ ਦਾ।
ਅ, ਭਾਜੀ, ਫਲੱਡ ਜਦੋਂ ਆਉਂਦੇ ਆ ਬਰਸਾਤਾਂ ਦੇ ਦਿਨਾਂ ਦੇ ਵਿੱਚ, ਰਾਵੀ ਕਾਫੀ ਨੁਕਸਾਨ ਕਰਦੀ ਸੀ, ਹੁਣ ਕੀ ਲੱਗਦਾ ਵੀ ਇਸ ਤੋਂ ਬਚਾਅ ਹੋਏਗਾ?
ਹਾਂ, ਬਿਲਕੁਲ ਹੋਏਗਾ ਜੀ। ਜਿਹੜਾ ਪਾਣੀ ਆ ਉਹ ਡਿਵਾਈਡ ਹੋ ਜਾਣਾ ਨਾਲਿਆਂ 'ਚ, ਤੇ ਜਿਹੜੇ ਅੱਗੇ ਡੁੱਬੇ ਫਸਲ ਡੁੱਬ ਕੇ ਬਰਬਾਦ ਹੋ ਜਾਂਦੀ ਸੀ, ਪਸ਼ੂ ਬਰਬਾਦ ਹੋ ਜਾਂਦੇ ਸੀ, ਚਾਰਾ ਨਹੀਂ ਮਿਲਦਾ, ਕਈ ਕਈ ਦਿਨ ਲੋਕੀ ਬੇਕਾਰ ਰਹਿੰਦੇ ਸੀ, ਬੇਘਰ ਹੋ ਜਾਂਦੇ ਸੀ, ਉਹਦੇ ਤੋਂ ਕਾਫੀ ਰਾਹਤ ਮਿਲੇਗੀ ਜੀ।
ਇਹ ਸਨ ਪਠਾਨਕੋਟ ਦੇ ਕਿਸਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਬਣਨ ਦੇ ਨਾਲ ਕਿਤੇ ਨਾ ਕਿਤੇ ਇਹਨਾਂ ਦਾ ਸਾਹ ਸੌਖਾ ਜ਼ਰੂਰ ਹੋਵੇਗਾ, ਕਿਉਂਕਿ ਇਸ ਦੇ ਨਾਲ ਕਈ ਸੂਏ ਔਰ ਨਹਿਰ ਵੀ ਨਿਕਲ ਰਹੀ ਹੈ, ਜਿਸ ਦੇ ਨਾਲ ਪਾਣੀ ਪ੍ਰੋਪਰ ਤਰੀਕੇ ਨਾਲ ਇਹਨਾਂ ਨੂੰ ਮਿਲ ਸਕੇਗਾ। Mukesh Saini, P T C News, Pathankot.